ਇਹ ਕੋਈ ਮੈਂ ਝੂਠੇ ਪੰਪ ਜਾਂ ਵਿਊ ਲਈ ਵੀਡੀਓ ਨਹੀਂ ਬਣਾ ਰਿਹਾ। ਜਹਾਨ ਜਾਣਦਾ, ਦੁਨੀਆ ਜਾਣਦੀ ਹੈ, ਜੋ ਆਪਾਂ ਨਹੀਂ ਜਾਣਦੇ। ਇਹ ਗੱਲ ਆਪਾਂ ਅਕਸਰ ਹੀ ਕਰਦੇ ਹੁੰਨੇ ਆ ਕਿ ਘਰ ਦਾ ਜੋਗੀ ਜੋਗਨਾ, ਕਿ ਘਰ ਵਿੱਚ ਅਸੀਂ ਆਪਣੇ ਬੰਦੇ ਦੀ ਇੱਜ਼ਤ ਨਹੀਂ ਕਰਦੇ ਹਾਂ, ਕਿਉਂਕਿ ਇਹ ਦੁਨੀਆ ਜਿਹੜੀਆਂ ਖੋਜਾਂ ਤੇ ਚੱਲ ਰਹੀ ਆ, ਉਹ ਖੋਜਾਂ ਨੂੰ ਕੇਵਲ ਅੰਗਰੇਜ਼ ਜਾਂ ਯਹੂਦੀ ਨਹੀਂ ਕਰ ਰਹੇ, ਆਪਣੇ ਵਾਲੇ ਪੰਜਾਬੀ ਵੀ ਕਈ ਵੱਡੇ ਰਿਕਾਰਡ ਬਣਾਈ ਬੈਠੇ ਆ। ਬਸ ਗੱਲ ਸਿਰਫ ਇੰਨੀ ਕੁ ਆ ਕਿ ਆਪਾਂ ਹੀ ਇੰਸਟਾਗ੍ਰਾਮ ਜਾਂ ਉਹ ਸੋਚ ਦੇ ਹਾਣੀ ਨਹੀਂ ਬਣੇ ਜੋ ਇਸ ਦੁਨੀਆ ਤੇ ਰਾਜ ਕਰ ਰਹੀ ਆ। ਤਰਸੇਮ ਜੱਸੜ ਦਾ ਗਾਣਾ ਆਇਆ ਸੀ ਕਿ ਦੁਨੀਆ ਨੂੰ ਚਲਾਉਂਦੇ ਇਲੂਮਨਾਟੀ, ਕਿ ਇਸ ਦੁਨੀਆ ਨੂੰ ਇਲੂਮਨਾਟੀ ਚਲਾ ਰਹੇ ਨੇ। ਪਰ ਉਹ ਕਿਤੇ ਨਾ ਕਿਤੇ ਸੱਚਾਈ ਵੀ ਆ, ਕਿਉਂਕਿ ਸਰਕਾਰਾਂ, ਮੁਲਕਾਂ ਤੇ ਲੀਡਰਾਂ ਨੂੰ ਕੁਝ ਚੋਣਵੇਂ ਬੰਦੇ ਚਲਾ ਰਹੇ ਆ ਜੋ ਪਰਦੇ ਪਿੱਛੇ ਆਪਣਾ ਕਿਰਦਾਰ ਨਿਭਾਉਂਦੇ ਆ, ਪਰ ਦੁਨੀਆ ਦੇ ਸਾਹਮਣੇ ਨਹੀਂ ਆਉਂਦੇ। ਪਰ ਅੱਜ ਉਹਨਾਂ ਤਿੱਖ ਤਿੰਨ ਸਿੱਖ ਸਰਦਾਰਾਂ ਬਾਰੇ ਆਪਾਂ ਗੱਲ ਕਰਾਂਗੇ ਜਿਨ੍ਹਾਂ ਨੇ ਇਸ ਦੁਨੀਆ ਨੂੰ ਚਲਾਉਣ ਵਾਲਾ ਕੰਮ ਕੀਤਾ। ਆਪਾਂ ਏਟੀਐਮ ਬਾਰੇ ਜਾਣਦੇ ਹਾਂ, ਐਪਲ ਕੰਪਨੀ ਬਾਰੇ ਜਾਣਦੇ ਹਾਂ, ਐਚਪੀ ਬਾਰੇ ਜਾਣਦੇ ਹਾਂ, ਫੇਸਬੁੱਕ, ਇੰਸਟਾਗ੍ਰਾਮ, YouTube ਬਾਰੇ ਜਾਣਦੇ ਹਾਂ। ਇਹਨਾਂ ਨੂੰ ਬਣਾਇਆ ਭਾਵੇਂ ਯਹੂਦੀਆਂ ਨੇ ਆ, ਪਰ ਇਹ ਸਾਰੀਆਂ ਚੱਲਦੀਆਂ ਇੰਟਰਨੈਟ ਦੇ ਸਹਾਰੇ ਆ। ਫੋਨਾਂ ਵਿੱਚ ਵਰਤੇ ਜਾਣ ਵਾਲੇ ਆਈਸੀ ਫਿਊਜ਼ ਤੇ ਇਹਨਾਂ ਨੂੰ ਬਣਾਉਣ ਵਾਲੇ ਅੱਜ ਤਿੰਨ ਸਿੱਖ ਸਰਦਾਰਾਂ ਦੀਆਂ ਆਪਾਂ ਬਾਤਾਂ ਪਾਵਾਂਗੇ। ਸੋ ਆਪਾਂ ਨੇ ਅੱਜ ਨੀਟੂ ਸ਼ਟਰਾਂ ਵਾਲੇ ਜਾਂ ਚੁੰਮੇ ਵਾਲੀ ਭਾਬੀ, ਉਹਨਾਂ ਨੂੰ ਆਪਾਂ ਨੇ ਆਈਡਲ ਬਣਾ ਲਿਆ, ਉਹਨਾਂ ਨੂੰ ਮਸ਼ਹੂਰ ਕਰ ਦਿੱਤਾ। ਪਰ ਜਿਨ੍ਹਾਂ ਤਿੰਨ ਸਿੱਖ ਸਰਦਾਰਾਂ ਨੇ ਤੁਹਾਡਾ ਪੰਜਾਬੀਆਂ ਦਾ ਮਾਣ ਵਧਾਇਆ, ਉਹਨਾਂ ਬਾਰੇ ਆਪਾਂ ਸੁਣਨਾ ਵੀ ਪਸੰਦ ਨਹੀਂ ਕਰਦੇ। ਸੋ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਹੀ ਪੰਜਾਬੀਆਂ ਤੇ ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਵੀਰਾਂ ਨੂੰ ਬੇਨਤੀ ਆ ਕਿ ਕਮੈਂਟ ਬਾਕਸ ਦੇ ਵਿੱਚ ਜੇਕਰ ਤੁਸੀਂ ਪੰਜਾਬੀ ਹੋ ਤਾਂ ਪੰਜਾਬੀਆਂ ਤੇ ਮਾਣ ਕਰਨ ਵਾਲੇ ਕਮੈਂਟ ਜ਼ਰੂਰ ਕਰਕੇ ਜਾਇਓ। ਸਭ ਤੋਂ ਪਹਿਲਾਂ ਗੱਲ ਕਰਾਂਗੇ ਇੱਕ ਅਜਿਹੇ ਸਿੱਖ ਦੀ ਜਿਨ੍ਹਾਂ ਨੂੰ ਅਮਰੀਕਾ ਦੇ ਵਿੱਚ ਪਾਇਨੀਅਰ ਵਜੋਂ ਵੀ ਜਾਣਿਆ ਜਾਂਦਾ ਹੈ। ਇਹਨਾਂ ਨੇ ਸਭ ਤੋਂ ਪਹਿਲਾਂ ਆਈ ਬੀ ਐਮ ਕੰਪਨੀ ਦੇ ਵਿੱਚ ਆਪਣਾ ਕੰਮ ਸ਼ੁਰੂ ਕੀਤਾ, ਫਿਰ ਐਪਲ ਦੀ ਮਸ਼ਹੂਰ ਕੰਪਨੀ ਦੇ ਵਿੱਚ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਵੀ ਰਹੇ। ਇਸ ਤੋਂ ਬਾਅਦ ਵਰਲਡ ਵਾਈਡ ਮਾਰਕੀਟਿੰਗ ਹੈੱਡ ਵੀ ਰਹੇ। ਇਹਨਾਂ ਦਾ ਨਾਮ ਹੈ ਸਤਜੀਵ ਸਿੰਘ ਚਹਿਲ, ਜਿਨ੍ਹਾਂ ਨੇ ਆਪਣੀ ਏਟੀ ਪਹਿਲੀ ਏਟੀਐਮ ਮਸ਼ੀਨ ਲਾਂਚ ਕੀਤੀ ਸੀ। ਸਰਦਾਰ ਸਤਜੀਵ ਸਿੰਘ ਜੀ ਟੈਕ ਇੰਡਸਟਰੀ ਦੇ ਅਮਰੀਕਾ ਦੇ ਵਿੱਚ ਮੋਢੀ ਮੰਨੇ ਜਾਂਦੇ ਸਨ। ਸੋ ਇਹ ਅੰਮ੍ਰਿਤਸਰ ਸਾਹਿਬ ਦੇ ਵਿੱਚ ਜੰਮੇ ਤੇ ਆਪਣੀ ਗ੍ਰੈਜੂਏਸ਼ਨ ਕਰਕੇ ਅਮਰੀਕਾ ਚਲੇ ਗਏ ਸਨ। ਇੱਥੇ ਜਾ ਕੇ ਇਹਨਾਂ ਨੇ ਪੀਸੀ ਵਿੱਚ ਵਰਤੀ ਜਾਣ ਵਾਲੀ ਆਡੀਓ ਟੈਕਨੋਲੋਜੀ ਤੇ ਡੀਵੀਡੀ ਜਾਂ ਟੂਲਸ ਬਣਾਉਣ ਲਈ ਤੋਸ਼ੀਬਾ ਵਾਰਨਰ ਬ੍ਰਦਰਜ਼ ਨਾਲ ਕੋਲੈਬੋਰੇਟ ਕੀਤਾ। ਫਿਲਮ ਇੰਪੋਸੀਬਲ ਤੁਸੀਂ ਸਾਰੇ ਜਣੇ ਦੇਖੀ ਹੋਊਗੀ, ਉਹਦੇ ਵਿੱਚ ਐਕਟਰ ਸੀ ਜਿਹੜਾ ਟੌਮ ਕਰੂਜ਼, ਪੈਰਾਮਾਊਂਟ ਪਿਕਚਰ ਜੋ ਇਹਨਾਂ ਦੇ ਵਿੱਚ ਅਲਾਇੰਸ ਹੋਇਆ, ਉਹ ਵੀ ਸਰਦਾਰ ਸਤਜੀਵ ਸਿੰਘ ਚਹਿਲ ਨੇ ਕਰਵਾਇਆ ਸੀ। ਪੀਸੀ ਤੇ ਪ੍ਰਿੰਟਰ ਤੇ ਲੈਪਟਾਪ ਬਣਾਉਣ ਵਾਲੀ ਕੰਪਨੀ ਹੈ ਐਚਪੀ, ਇਹਨੂੰ ਵੀ ਗਲੋਬਲ ਮਾਰਕੀਟ ਦੇ ਵਿੱਚ ਲਿਆਉਣ ਵਿੱਚ ਮਦਦ ਕਰਨ ਵਾਲੇ ਸਰਦਾਰ ਸਤਜੀਵ ਸਿੰਘ ਚਹਿਲ ਸਨ। ਸੋ ਸਰਦਾਰ ਸਰਜੀਤ ਸਿੰਘ ਦੇ ਪਿਤਾ ਪ੍ਰੀਤਮ ਸਿੰਘ ਜੀ, ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਦੇ ਅਨੁਵਾਦ ਕੀਤੇ ਸੀਗੇ, ਜੋ ਕਿ ਸਰਦਾਰ ਸਰਜੀਤ ਸਿੰਘ ਜੀ ਅੱਜ ਵੀ ਸੰਗਤਾਂ ਵਿੱਚ ਵੰਡਦੇ ਹਨ। ਸੋ ਤੁਸੀਂ ਸੋਚੋ ਕਿ ਜੋ ਕਿ ਆਪਣੀ ਜਨਤਾ ਅੱਜ ਉਸ ਮਸ਼ਹੂਰ ਬ੍ਰਾਂਡ ਐਪਲ ਦੇ ਫੋਨ ਨੂੰ ਸ਼ੀਸ਼ੇ ਵਿੱਚ ਲੈ ਕੇ ਖੜਦੀ ਆ ਤੇ ਆਪਣਾ ਫੇਸ ਲੁਕੋ ਲੈਂਦੇ ਆ ਤੇ ਉਹ ਖਾਧੇ ਹੋਏ ਸੇਬ ਨੂੰ ਦਿਖਾਉਂਦੇ ਆ, ਉਹਦੀ ਵੱਡੀ ਪੋਸਟ ਤੇ ਬੈਠੇ ਸਰਦਾਰ ਸਰਜੀਤ ਸਿੰਘ ਨੂੰ ਕੀ ਪੰਜਾਬੀ ਜਾਣਦੇ ਆ? ਨਹੀਂ ਜਾਣਦੇ। ਤੁਸੀਂ ਸਭ ਨੇ ਥਾਮਸ ਅਲਵਾ ਐਡੀਸਨ ਦਾ ਨਾਮ ਸੁਣਿਆ ਹੋਵੇਗਾ ਕਿ ਜਿਸ ਨੇ ਬੱਲਮ ਦੀ ਖੋਜ ਕੀਤੀ ਆ। ਸੋ ਇਹਨਾਂ ਨੇ ਫਿਲਕ ਫਿਲਮ ਕੈਮਰਾ ਤੇ ਹੋਰ ਵੀ ਇਲੈਕਟ੍ਰੋਨਿਕ ਲਾਈਟਾਂ ਜਾਂ ਹੋਰ ਵੀ ਕਾਫੀ ਚੀਜ਼ਾਂ ਦੀ ਖੋਜ ਕੀਤੀ, ਜਿਨ੍ਹਾਂ ਦੇ ਨਾਮ ਇੱਕ ਹਜ਼ਾਰ ਤਰਾਨਵੇਂ ਚੀਜ਼ਾਂ ਪੇਟੈਂਟ ਹੈ। ਪੇਟੈਂਟ ਦਾ ਮਤਲਬ ਹੈ ਕਿ ਇਹਨਾਂ ਨੇ ਇਹ ਚੀਜ਼ਾਂ ਦੀ ਖੋਜ ਕੀਤੀ ਜੋ ਕਿ ਇਹਨਾਂ ਦੀ ਅਧਿਕਾਰ ਹੈ, ਉਹਦਾ ਅਧਿਕਾਰ ਕੋਈ ਹੋਰ ਦੂਜਾ ਨਹੀਂ ਲੈ ਸਕਦਾ। ਸੋ ਇਹਨਾਂ ਦੇ ਨਾਮ ਇੱਕ ਹਜ਼ਾਰ ਤਰਾਨਵੇਂ ਚੀਜ਼ਾਂ ਪੇਟੈਂਟ ਹੈ। ਪਰ ਅੱਜ ਆਪਾਂ ਉਹ ਸਿੱਖ ਵਿਗਿਆਨੀ ਦੀਆਂ ਬਾਤਾਂ ਪਾਵਾਂਗੇ ਜਿਨ੍ਹਾਂ ਨੇ ਬਾਰਾਂ ਸੌ ਉਨੱਤੀ ਖੋਜਾਂ ਕਰਕੇ ਥਾਮਸ ਅਲਵਾ ਐਡੀਸਨ ਨੂੰ ਪਿੱਛੇ ਛੱਡ ਦਿੱਤਾ। ਉਸ ਵਿਗਿਆਨੀ ਦਾ ਨਾਮ ਹੈ ਸਰਦਾਰ ਗੁਰਤੇਜ ਸਿੰਘ ਜੀ ਸੰਧੂ, ਜਿਨ੍ਹਾਂ ਨੇ ਦੱਸ ਦਿੱਤਾ ਕਿ ਪੰਜਾਬੀ ਵੀ ਕਿਸੇ ਨਾਲੋਂ ਕਿਸੇ ਚੀਜ਼ ਵਿੱਚ ਘੱਟ ਨਹੀਂ ਹਨ। ਇਹਨਾਂ ਦਾ ਜਨਮ ਲੰਡਨ ਦੇ ਵਿੱਚ ਹੁੰਦਾ ਹੈ। ਪੰਜਾਬ ਦੇ ਵਿੱਚ ਇਲੈਕਟ੍ਰੋਨਿਕ ਇੰਜੀਨੀਅਰਿੰਗ ਕਰਨ ਤੋਂ ਬਾਅਦ ਚੈਪਲ ਹਿੱਲ the university of North Carolina ਚਲੇ ਗਏ ਡਾਕਟਰੇਟ ਇਨ ਫਿਜ਼ਿਕਸ ਦੀ ਪੜ੍ਹਾਈ ਕਰਨ। ਸੋ ਸੰਧੂ ਨੂੰ ਇੰਟੀਗ੍ਰੇਟ ਸਰਕਟ ਆਈਸੀ ਦੇ ਵਿੱਚ ਕਾਫੀ ਰੁਚੀ ਸੀ। ਆਈਸੀ ਮੰਨੀਏ ਤਾਂ ਕੋਈ ਇਲੈਕਟ੍ਰੋਨਿਕ ਡਿਵਾਈਸ, ਜਿਸ ਤਰ੍ਹਾਂ ਕੰਪਿਊਟਰ, ਲੈਪਟਾਪ ਜਾਂ ਪੀਸੀ ਵਗੈਰਾ, ਇਹਨਾਂ ਨੂੰ ਖੋਲੀਏ ਤਾਂ ਇਹਨਾਂ ਵਿੱਚੋਂ ਇੱਕ ਕਾਲੇ ਰੰਗ ਦੀ ਚਿਪ ਮਿਲਦੀ ਆ, ਜਿਸ ਨੂੰ ਆਈਸੀ ਆਖਦੇ ਹਨ। ਸੋ ਉਹਨਾਂ ਦੇ ਗੁਣ ਤੇ ਉਹਨਾਂ ਦੇ ਪ੍ਰਭੁਤਾ ਨੂੰ ਵੇਖਦਿਆਂ ਹੋਇਆਂ ਉੱਨੀ ਸੌ ਉਨਾਨਵੇਂ ਦੇ ਵਿੱਚ ਅਮਰੀਕਾ ਦੀਆਂ ਟੌਪ ਕੰਪਨੀਆਂ ਉਹਨਾਂ ਨੂੰ ਜੌਬ ਲਈ ਆਫਰ ਕਰਦੀਆਂ ਨੇ, ਜਿਨ੍ਹਾਂ ਵਿੱਚੋਂ ਇੱਕ ਟੌਪ ਦੀ ਮਸ਼ਹੂਰ ਕੰਪਨੀ ਸੀ ਜਿਹੜੀ ਉਸ ਵੇਲੇ ਪੀਸੀ ਬਣਾਉਣ ਦੇ ਵਿੱਚ ਮਸ਼ਹੂਰ ਸੀ। ਉਹ ਕੰਪਨੀ ਦਾ ਨਾਮ ਸੀ ਟੈਕਸਾਸ। ਪਰ ਗੁਰਤੇਜ ਸਿੰਘ ਸੰਧੂ ਉਸ ਕੰਪਨੀ ਦੇ ਵਿੱਚ ਲੱਗਣ ਦੀ ਬਜਾਏ ਮੈਮੋਰੀਅਨ ਕੰਪਨੀ ਦੇ ਵਿੱਚ ਲੱਗਦੇ ਹਨ, ਜੋ ਕਿ ਪੀਸੀ ਬਣਾਉਣ ਦੇ ਵਿੱਚ ਉਸ ਵੇਲੇ ਅਠਾਰ੍ਹਵੇਂ ਨੰਬਰ ਤੇ ਸੀ। ਹੁਣ ਇਸ ਵੇਲੇ ਮੈਮੋਰੀਅਨ ਕੰਪਨੀ ਦੇ ਵਿੱਚ ਚਾਲੀ ਹਜ਼ਾਰ ਚੀਜ਼ਾਂ ਪੇਟੈਂਟ ਸਨ, ਪਰ ਉਹ ਚਾਲੀ ਹਜ਼ਾਰ ਦੇ ਵਿੱਚੋਂ ਬਾਰਾਂ ਸੌ ਉਨੱਤੀ ਚੀਜ਼ਾਂ ਜਿਹੜੀਆਂ ਉਹ ਗੁਰਤੇਜ ਸਿੰਘ ਸੰਧੂ ਦੇ ਨਾਮ ਤੇ ਪੇਟੈਂਟ ਸੀਗੀਆਂ। ਅਗਲੀ ਗੱਲ ਕਰਾਂਗੇ ਪੰਜਾਬ ਦੇ ਛੋਟੇ ਜਿਹੇ ਸ਼ਹਿਰ ਮੋਗੇ ਦੇ ਵਿੱਚ ਜਨਮ ਲੈਣ ਵਾਲੇ ਡਾਕਟਰ ਨਰਿੰਦਰ ਸਿੰਘ ਜੀ ਕਪਾਨੀ, ਜਿਨ੍ਹਾਂ ਨੂੰ ਫਾਈਬਰ ਆਪਟਿਕਸ ਦਾ ਪਿਤਾ ਵੀ ਕਿਹਾ ਜਾਂਦਾ ਹੈ। ਫਾਈਬਰ ਟੈਕਸ ਜਿਨ੍ਹਾਂ ਰਾਹੀਂ ਇੰਟਰਨੈਟ ਚੱਲਦਾ ਹੈ। ਫਾਈਬਰ ਤਾਰਾਂ, ਟੈਲੀਫੋਨ ਜਾਂ ਕੇਬਲ ਨੈਟਵਰਕ ਸੀ ਜਿਹੜਾ ਉਹ ਨਾ ਹੁੰਦਾ ਜੇਕਰ ਨਰਿੰਦਰ ਸਿੰਘ ਕਪਾਨੀ ਵੱਲੋਂ ਇਹ ਖੋਜ ਨਾ ਕੀਤੀ ਗਈ ਹੁੰਦੀ। ਉੱਨੀ ਸੌ ਨੜਿਨਵੇਂ ਦੇ ਵਿੱਚ ਫੋਰਚੂਨ ਮੈਗਜ਼ੀਨ ਵੱਲੋਂ ਸੱਤ ਬਿਜ਼ਨਸਮੈਨ ਆਫ the sanctuary ਵੀਹਵੀਂ ਸਦੀ ਦੇ ਚੁਣੇ ਗਏ, ਜਿਨ੍ਹਾਂ ਨੇ ਸਮਾਜ ਤੇ ਮਨੁੱਖਤਾ ਦੀ ਭਲਾਈ ਲਈ ਬਿਹਤਰ ਕੰਮ ਕੀਤੇ ਹੋਣ। ਉਹਨਾਂ ਵਿੱਚੋਂ ਤੀਜੇ ਨੰਬਰ ਤੇ ਨਾਮ ਸੀ ਜਿਹੜਾ ਮੋਗੇ ਜ਼ਿਲ੍ਹੇ ਦੇ ਜੰਮਪਲ ਡਾਕਟਰ ਨਰਿੰਦਰ ਸਿੰਘ ਜੀ ਕਪਾਨੀ, ਉਹਨਾਂ ਦਾ ਵੀ ਆਇਆ ਸੀ। ਸੋ ਜਿਨ੍ਹਾਂ ਨੇ ਰੋਸ਼ਨੀ ਨੂੰ ਮੋੜਿਆ ਸੀ, ਰੋਸ਼ਨੀ ਨੂੰ ਮੋੜਨ ਵਾਲੇ ਯੋਧੇ, ਸੋ ਜਿਨ੍ਹਾਂ ਨੇ ਫਾਈਬਰ ਆਪਟਿਕਸ ਨੂੰ ਖੋਜ ਕਰਕੇ ਜਨਮ ਦਿੱਤਾ, ਉਹਨਾਂ ਦੀ ਇਸ ਖੋਜ ਦੇ ਨਾਲ ਹੀ ਅੱਜ ਦੁਨੀਆ ਭਰ ਦੇ ਵਿੱਚ ਦਿਲ, ਅੱਖਾਂ, ਦਿਮਾਗ, ਫੇਫੜੇ, ਸਰੀਰ ਦੇ ਅੰਦਰ ਵੀ ਵੇਖ ਕੇ ਆਪਰੇਸ਼ਨ ਕੀਤੇ ਜਾਂਦੇ ਹਨ। ਬਾਈਪਾਸ ਆਪਰੇਸ਼ਨ ਜਾਂ ਸਰਜਰੀਆਂ ਹੁੰਦੀਆਂ ਨੇ, ਉਹ ਵੀ ਫਾਈਬਰ ਆਪਟਿਕਸ ਦੇ ਨਾਲ ਹੁੰਦੀਆਂ ਨੇ। ਜਿਹੜਾ ਤੇਜ਼ ਰਫ਼ਤਾਰ ਵਾਲਾ ਇੰਟਰਨੈਟ ਆਪਾਂ ਨੂੰ ਪ੍ਰਾਪਤ ਹੋਇਆ, ਇਹ ਨਰਿੰਦਰ ਸਿੰਘ ਜੀ ਕਪਾਨੀ ਉਹਨਾਂ ਦੀ ਦੇਣ ਆ, ਜਿਹੜੇ ਅੱਜ ਆਪਰੇਸ਼ਨ ਹੋ ਕੇ ਕਿੰਨਿਆਂ ਦੀਆਂ ਜ਼ਿੰਦਗੀਆਂ, ਜਾਨਾਂ ਬਚ ਜਾਂਦੀਆਂ ਹਨ। ਸੋ ਐਡੇ ਮਹਾਨ ਤੇ ਐਡੇ ਖੋਜ ਕਰਨ ਵਾਲੇ ਨਰਿੰਦਰ ਸਿੰਘ ਜੀ ਕਪਤਾਨੀ, ਉਹਨਾਂ ਨੂੰ ਕੀ ਤੁਸੀਂ ਜਾਣਦੇ ਸੀ? ਸੋ ਮਨੁੱਖਤਾ ਨੂੰ ਪਿਆਰ ਕਰਨ ਵਾਲੇ ਨਰਿੰਦਰ ਸਿੰਘ ਜੀ ਕਪਤਾਨੀ ਨੂੰ ਜਦੋਂ ਨੱਬੇ ਸਾਲ ਦੀ ਉਮਰ ਵਿੱਚ ਪੁੱਛਿਆ ਗਿਆ ਕਿ ਤੁਹਾਡੀ ਅਖੀਰੀ ਤਮੰਨਾ ਕੀ ਆ, ਕਿ ਉਹਨਾਂ ਨੇ ਕਿਹਾ ਕਿ ਮੇਰਾ ਧਰਮ ਮੈਨੂੰ ਕਿਰਤ ਕਰਨਾ, ਆਪਣਾ ਦਸਵੰਧ ਬਣਨਾ ਤੇ ਸਰਬੱਤ ਦਾ ਭਲਾ ਕਰਨਾ ਇਹ ਸਿਖਾਉਂਦਾ ਹੈ। ਸੋ ਉਹਨਾਂ ਨੇ ਨੌਜਵਾਨਾਂ ਨੂੰ ਫਿਜ਼ਿਕਸ ਦੇ ਨਾਲ ਜੋੜਿਆ ਤੇ ਆਪਾਂ ਨੂੰ ਹੁਣ ਇਹ ਕਹਿਣ ਦੀ ਲੋੜ ਨਾ ਪਵੇ ਕਿ ਇਸ ਵੀਡੀਓ ਨੂੰ ਲਾਇਕ ਤੇ ਹੋਰਾਂ ਨਾਲ ਸ਼ੇਅਰ ਕਰਿਓ, ਕਿਉਂਕਿ ਐਡੇ ਖੋਜੀਆਂ ਦਾ ਜੀਵਨ ਇਉਂ ਨਾ ਲੁਕਿਆ ਛੁਪਿਆ ਰਹਿ ਜਾਵੇ। ਆਪਾਂ ਮਿੱਤਰਾਂ ਦੇ ਨਾਲ ਸਾਂਝੀ ਵੀ ਕਰੋ ਤੇ ਨਰਿੰਦਰ ਸਿੰਘ ਜੀ ਕਪਤਾਨੀ ਹੋਰਾਂ ਲਈ ਇੱਕ ਵੀਡੀਓ ਨੂੰ ਲਾਇਕ ਤੇ ਆਪਣਾ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਕੇ ਜਾਇਓ। ਤੁਹਾਡੇ ਕਮੈਂਟ ਦੇ ਨਾਲ ਸਾਨੂੰ ਹੌਸਲਾ ਮਿਲਦਾ ਤੇ ਅਸੀਂ ਹੋਰ ਵੀ ਐਦਾਂ ਦੀਆਂ ਵੀਡੀਓਜ਼ ਤੁਹਾਡੇ ਲਈ ਲਿਆਉਂਦੇ ਰਹਾਂਗੇ। ਸਿੱਖ ਹਿਸਟਰੀ ਤੇ ਗੁਰਬਾਣੀ ਰਿਲੇਟਡ ਇਸ ਚੈਨਲ ਦੇ ਉੱਪਰ ਵੀਡੀਓਜ਼ ਆਉਂਦੀਆਂ ਹਨ, ਜਰੂਰ ਸਬਸਕ੍ਰਾਈਬ ਕਰਿਓ। ਸੋ ਇਹਨਾਂ ਸਿੱਖ ਖੋਜੀਆਂ ਬਾਰੇ ਦੱਸਦੇ ਹਾਂ, ਵੀਡੀਓ ਵਿੱਚ ਕੁਝ ਗਲਤ ਬੋਲਿਆ ਗਿਆ ਹੋਵੇ ਜਾਂ ਕੁਝ ਸਾਡੇ ਵੱਲੋਂ ਦੱਸਣ ਕਣੀਓ ਜਾਣਕਾਰੀ ਰਹਿ ਗਈ ਹੋਵੇ ਤਾਂ ਅਸੀਂ ਉਹਦੇ ਲਈ ਦੋਹੇ ਹੱਥ ਬੰਨ੍ਹ ਕੇ ਮਾਫੀ ਮੰਗਦੇ ਹਾਂ। ਮਿਲਦੇ ਹਾਂ ਕਿਸੇ ਨੈਕਸਟ ਵੀਡੀਓ ਦੇ ਵਿੱਚ, ਤਦ ਤੱਕ ਲਈ ਧੰਨਵਾਦ।